Hello friends, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅਸੀਂ ਠੀਕ ਹੈ, I hope ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਅੱਜ ਦਿਨ ਹੈਗਾ ਜੀ ਮੰਡੇ ਦਾ ਤੇ ਟਾਈਮ ਇੱਥੇ ਹੋ ਗਿਆ 10 ਵਜੇ ਦਾ। ਤੇ ਮੈਂ ਕਿਚਨ ਦਾ ਸਾਰਾ, ਵਰਿਆਮ ਸਕੂਲ ਗਿਆ, ਉਸ ਤੋਂ ਬਾਅਦ ਮੈਂ ਬ੍ਰੇਕਫਾਸਟ ਵਗੈਰਾ ਬਣਾਇਆ। ਬ੍ਰੇਕਫਾਸਟ ਬਣਾ ਕੇ ਜਿਹੜੀ ਰਾਤ ਦੀ ਚਨਿਆਂ ਦੀ ਸਬਜ਼ੀ ਸੀ ਉਹਨੂੰ ਗਰਮ ਕੀਤਾ। ਤੁਹਾਨੂੰ ਪਤਾ ਕਿ ਪਕੌੜੇ ਬਣਾਏ ਸੀ ਤੇ ਕਿਸੇ ਨੇ ਕੁਝ ਖਾਧਾ ਨਹੀਂ ਤੇ ਸਬਜ਼ੀ ਉੱਦਾਂ ਹੀ ਪਈ ਹੋਈ ਆ। ਤੇ ਗਾਜਰਾਂ ਮੈਂ ਕੱਢ ਕੇ ਰੱਖੀਆਂ, ਉਹਨਾਂ ਨੂੰ ਮੈਂ ਕੱਟਾਂਗੀ। ਤੇ ਮੌਸਮ ਅੱਜ ਪਹਿਲਾਂ ਬੱਦਲਵਾਈ ਬਣੀ ਪਈ ਸੀ, ਆ ਹੁਣ ਸੂਰਜ ਦੇਵਤਾ ਨਿਕਲ ਆਏ ਨੇ। ਤੇ ਕੰਮ ਹੁਣ ਕਰੀਏ ਸ਼ੁਰੂ। ਕਿਚਨ ਦਾ ਮੇਰਾ ਕੰਮ ਹੋ ਗਿਆ, ਬਰਤਨ ਵਗੈਰਾ ਸਾਫ਼ ਹੋ ਗਏ। ਫਿਰ ਨਾ ਮੈਂ ਸਵੇਰੇ ਬਾਥਰੂਮ ਜਦੋਂ ਇਸ਼ਨਾਨ ਕੀਤਾ ਸਾਰਿਆਂ ਨੇ, ਉਦੋਂ ਮੈਂ ਵਾਈਪਰ ਹੀ ਮਾਰ ਦਿੱਤਾ ਤੇ ਮੈਂ ਕਿਹਾ ਚਲੋ ਬਾਥਰੂਮ ਸਾਫ਼ ਹੀ ਆ, ਪੌਟ ਤੇ ਸਿੰਕ ਸਾਫ਼ ਕਰ ਦਿੱਤਾ ਸੀ। ਬਾਅਦ 'ਚ ਨਾ ਮੈਨੂੰ ਖਟਕੀ ਜਾ ਰਿਹਾ ਸੀਗਾ ਕਿ ਮੈਂ ਨਾ ਫਿਰ ਮੇਰਾ ਮਨ ਨਹੀਂ ਕੀਤਾ। ਮੈਂ ਕਿਚਨ ਦਾ ਸਾਰਾ ਕੰਮ ਕਰਕੇ ਫਿਰ ਮੈਂ ਲੱਗ ਗਈ, ਸਾਰੇ ਹਾਰਪਿਕ ਵਗੈਰਾ ਲਗਾਤਾ, ਟਾਈਲਾਂ ਵਗੈਰਾ ਦਾ ਉਹਨਾਂ ਨੂੰ ਸਾਫ਼ ਕੀਤਾ। ਤੇ ਫਿਰ ਮੈਂ ਉਸ ਤੋਂ ਬਾਅਦ ਮੈਂ ਫਿਰ ਚਲੋ ਕੇਸੀ ਇਸ਼ਨਾਨ ਫਿਰ ਮੈਂ ਕਰਨਾ ਹੁੰਦਾ। ਫਿਰ ਮੈਂ ਨਹਾ ਕੇ ਨਾਲ ਹੀ ਤੇ ਕੱਪੜੇ ਵਗੈਰਾ ਚੇਂਜ ਕਰ ਲਏ। ਤੇ ਹੁਣ ਡਸਟਿੰਗ ਵਗੈਰਾ ਕਰੂੰਗੀ, ਕੰਮ ਵਾਲੀ ਆਉਣ ਵਾਲੀ ਆ, ਉਸ ਤੋਂ ਪਹਿਲਾਂ ਮੈਂ ਡਸਟਿੰਗ ਕਰ ਲਾਂ। ਡਸਟਿੰਗ ਕਰਨ ਤੋਂ ਨਾਲ ਚਾਦਰਾਂ ਵਗੈਰਾ ਹੁਣ ਝਾੜਨੀਆਂ ਨੇ। ਤੇ ਅੱਜ ਤੁਹਾਨੂੰ ਦਿਖਾਉਂਦੀ ਮੌਸਮ, ਦੇਖੋ ਲੱਗੀ ਹੈ। ਤੇ ਪਹਿਲਾਂ ਤੇ ਸੀਗਾ ਥੋੜ੍ਹਾ ਜਿਹਾ ਬੱਦਲ ਬਹੁਤ ਸੀ, ਪਹਿਲਾਂ ਸਵੇਰੇ ਧੁੱਪ ਲੱਗੀ, ਫਿਰ ਬੱਦਲ ਹੋ ਗਏ ਤੇ ਹੁਣ ਥੋੜ੍ਹੀ ਧੁੱਪ ਲੱਗੀ, ਧੁੱਪੇ ਬੈਠਾਂਗੇ ਤੇ ਨਾਲੇ ਸਬਜ਼ੀ ਕੱਟਾਂਗੇ। ਤੇ ਮੈਂ ਕਿਹਾ ਚਲੋ ਪਾਰਕ ਦਾ ਤੁਹਾਨੂੰ ਵਿਊ ਦਿਖਾ ਦਿੰਦੀ। ਪਾਰਕ 'ਚ ਵੀ ਦੇਖਦੀ ਹਾਂ ਅੱਜ ਮੈਂ ਜੇ ਜਾ ਸਕੀ ਤਾਂ। ਤੇ ਚਲੋ ਮਿਲਦੇ ਹਾਂ ਫਿਰ ਤੁਹਾਨੂੰ, ਨਾਲ ਨਾਲ ਕੰਮ ਕਰਦੇ। ਪਹਿਲਾਂ ਚਾਦਰਾਂ ਝਾੜੀਏ ਅੰਦਰ ਜਾ ਕੇ ਤੇ ਅੰਦਰ ਦਾ ਹਾਲ ਚਾਲ ਦਿਖਾਉਂਦੇ ਤੁਹਾਨੂੰ। ਤੇ ਰਜ਼ਾਈਆਂ ਵਗੈਰਾ ਮੈਂ ਚੱਕ ਲਈਆਂ ਸੀਗੀਆਂ ਤੇ ਹੁਣ ਮੈਂ ਕਿਹਾ ਚਲੋ ਹੁਣ ਬੈੱਡ ਸ਼ੀਟਾਂ ਝਾੜਾਂਗੀ। ਰਜ਼ਾਈਆਂ ਚੱਕ ਲਈਆਂ ਸੀ, ਕੱਪੜੇ ਜਿਹੜੇ ਕੱਲ੍ਹ ਦੇ ਧੋਤੇ ਸੀ ਉਹਨਾਂ ਨੂੰ ਮੈਂ ਜੋੜ ਕੇ ਰੱਖ ਲਿਆ। ਤੇ ਮੈਂ ਕਿਹਾ ਚਲੋ ਵਲੌਗ ਦੀ ਥੋੜ੍ਹੀ ਸ਼ੁਰੂਆਤ ਕਰ ਲੈਂਦੇ ਹਾਂ। ਤੇ ਕਿਚਨ ਦਾ ਮੈਂ ਕੰਮ ਸਾਰਾ ਕਰ ਲਿਆ, ਬਰਤਨ ਵਗੈਰਾ ਸਾਫ਼ ਹੋ ਗਏ ਨੇ, ਗੈਸ ਵਗੈਰਾ ਸਾਫ਼ ਹੋ ਗਿਆ, ਸਬਜ਼ੀ ਨੂੰ ਮੈਂ ਰਿੰਨ ਕੇ ਰੱਖ ਲਿਆ। ਤੇ ਹੁਣ ਮੈਂ ਚਾਦਰਾਂ ਵਗੈਰਾ ਝਾੜਾਂਗੀ। ਚਾਦਰਾਂ ਝਾੜਨ ਤੋਂ ਦਰਵਾਜ਼ੇ ਵਗੈਰਾ, ਜਾਲੀਆਂ ਵਗੈਰਾ ਸਾਫ਼ ਕਰਾਂਗੀ। ਉਹ ਕਰਨ ਤੋਂ ਬਾਅਦ ਮੈਂ ਜੇ ਮੇਰੇ ਕੋਲ ਹੋ ਸਕਿਆ ਤਾਂ ਫਿਰ ਕਿਚਨ ਦੇ ਉੱਪਰ ਵਾਲੇ ਡੱਬੇ ਮੈਨੂੰ ਨਾ ਦਿਮਾਗ 'ਚ ਥੋੜ੍ਹੇ ਖਟਕਣ ਡੇ ਆ, ਉਹਨਾਂ ਨੂੰ ਸਾਫ਼ ਕਰਾਂਗੀ। ਤੇ ਬਣੇ ਰਹੋ ਇੱਦਾਂ ਹੀ ਮੇਰੇ ਨਾਲ। ਅਗਰ ਮੇਰੀ ਥੋੜ੍ਹੀ ਜਿਹੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਮੈਂ ਪਿੱਛੇ ਵੀ ਦਿਖਾਉਂਦੀ ਹਾਂ ਤੁਹਾਨੂੰ, ਪਿੱਛੇ ਵੀ ਧੁੱਪ ਆ ਚੁੱਕੀ ਹੈ। ਹਾਂ, ਆਹ ਦੇਖੋ ਸੂਰਜ, ਇੱਥੇ ਇੰਨੀ ਕੁ ਜਗ੍ਹਾ 'ਤੇ ਧੁੱਪ ਆਉਂਦੀ ਆ ਤੇ ਧੁੱਪ ਸੋਹਣੀ ਲੱਗੀ ਹੋਈ ਆ। ਤੇ ਪਿੱਛੇ ਵੀ ਭੈਣਾਂ ਸਾਰੀਆਂ ਕੱਪੜੇ ਧੋ ਰਹੀਆਂ ਨੇ ਅੱਜ। ਪਿੱਛੇ ਦਾ ਮਾਹੌਲ ਦਿਖਾ ਦਿੰਦੀ ਤੁਹਾਨੂੰ ਸਾਰਾ। ਤੇ ਸਾਰੇ ਕੰਮ ਲੱਗੇ ਹੋਏ ਨੇ ਤੇ ਬਣੇ ਰਹੋ ਇੱਦਾਂ ਹੀ ਤੁਸੀਂ ਮੇਰੇ ਨਾਲ। ਤੇ ਚਲੋ ਸ਼ੁਰੂਆਤ ਕਰੀਏ ਤੇ ਇੱਧਰੋਂ ਚੱਕੀਏ ਅਸੀਂ ਕੱਪੜੇ ਇੱਥੇ ਮੈਂ ਸੁੱਕਣੇ ਪਾਏ ਸੀ ਤੇ ਇਹਨਾਂ ਨੂੰ ਚੱਕ ਲਈਏ, ਡਸਟਿੰਗ ਵਾਲੇ ਕੱਪੜਿਆਂ ਨੂੰ। ਤੇ ਕੱਪੜੇ ਤਿੰਨ ਰੱਖੇ ਹੋਏ ਆ, ਇੱਕ ਸੁੱਕਾ ਕੱਪੜਾ ਮਾਰਦੀ ਹੁੰਦੀ ਜਾਲੀਆਂ ਤੇ, ਇੱਕ ਮੈਂ ਫਿਰ ਗਿੱਲਾ ਕਰਕੇ ਮਾਰਦੀ ਹਾਂ, ਇੱਕ ਬੈੱਡਾਂ ਵਗੈਰਾ ਤੇ ਢੋਆ ਵਾਸਤੇ ਕਿ ਉਹਨਾਂ ਤੇ ਅਲੱਗ ਮੈਂ ਰੱਖਿਆ ਹੋਇਆ। ਤੇ ਚਲੋ ਜੀ, ਬਣੇ ਰਹੋ। ਅਗਰ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਇੱਕ ਅੱਛੇ ਅੱਛੇ ਕਮੈਂਟ ਦਿਆ ਕਰੋ। ਤੇ ਬਣੇ ਰਹੋ ਅੱਜ ਨਾਲ ਨਾਲ, ਜੋ ਕੰਮ ਕਰਾਂਗੇ ਅੱਜ ਮੈਂ ਤੇ ਤੁਹਾਨੂੰ ਦਿਖਾਵਾਂਗੀ।
ਹਾਂਜੀ ਫਰੈਂਡਸ, ਇੱਥੇ ਮੈਂ ਲੱਗ ਗਈ ਸੀ ਅੰਦਰ ਬੈੱਡ ਸ਼ੀਟਾਂ ਵਗੈਰਾ ਝਾੜਨ ਤੇ ਕੰਮ ਤਾਂ ਮੋਸਟਲੀ ਮੇਰੇ ਹੁਣ ਹੋ ਗਏ ਸੀ, ਕਿਚਨ ਦਾ ਵੀ ਹੋ ਗਿਆ ਸੀ ਤੇ ਫਿਰ ਮੈਂ ਕਿਹਾ ਚਲੋ ਹੁਣ ਚਾਦਰਾਂ ਵਗੈਰਾ ਝਾੜ ਲਾਂ। ਤੇ ਇੱਥੇ ਮੈਂ ਇਸ਼ਨਾਨ ਵਗੈਰਾ ਕਰਕੇ, ਬਾਥਰੂਮ ਸਾਰੇ ਸਾਫ਼ ਕਰਕੇ ਤੇ ਫਿਰ ਮੈਂ ਇਸ ਤੋਂ ਬਾਅਦ ਚਾਦਰਾਂ ਵਗੈਰਾ ਝਾੜਨ ਲੱਗੀ ਸੀਗੀ। ਤੇ ਰੀਤਾ ਵੀ ਆ ਗਈ ਸੀ ਅੱਜ, ਰੀਤਾ ਜਲਦੀ ਆ ਗਈ। ਤੇ ਮੈਂ ਇੱਥੇ ਪਹਿਲਾਂ ਬੈੱਡ ਸ਼ੀਟ ਝਾੜੀ, ਫਿਰ ਸਾਰੀ ਡਸਟਿੰਗ ਕੀਤੀ, ਜਿਹੜੇ ਬੈੱਡ ਦੀ ਢੋਅ ਸੀਗੇ ਉੱਪਰ ਫੋਟੋਆਂ ਅਤੇ ਟਿਊਬਲਾਈਟਸ ਪੱਖੇ ਉੱਪਰ ਜਿਹੜੇ ਸੀ ਉਹਨਾਂ ਨੂੰ ਮੈਂ ਸਾਫ਼ ਕਰਤਾ ਅੱਜ ਅਤੇ ਨਾਲ ਹੀ ਫੋਟੋਆਂ ਵਗੈਰਾ ਸਾਰੀਆਂ ਸਾਫ਼ ਕੀਤੀਆਂ। ਅਤੇ ਇਹ ਮੈਂ 2 ਦਿਨ ਹੋ ਗਏ ਸੀ ਮੈਂ ਫੋਟੋਆਂ 'ਤੇ ਕੱਪੜਾ ਵੀ ਨਹੀਂ ਮਾਰਿਆ ਸੀਗਾ। ਅਤੇ ਸਵੇਰੇ ਕਿੰਨੇ ਕੰਮ ਹੋ ਜਾਂਦੇ ਹੈ ਨਾ, ਅਤੇ ਪਤਾ ਨਹੀਂ ਉਂਝ ਵੈਸੇ ਸਾਰਾ ਬੰਦ ਹੋਣ ਕਰਕੇ ਤਾਂ ਵੀ ਡਸਟ ਕਿੱਥੋਂ ਆ ਜਾਂਦੀ ਆ। ਅਤੇ ਬੱਚੇ ਤੁਹਾਨੂੰ ਪਤਾ ਬੱਚਿਆਂ ਵਾਲੇ ਘਰ 'ਤੇ ਖਲਾਰਾ ਪੈਂਦਾ ਹੀ ਪੈਂਦਾ। ਅਤੇ ਵਰਿਆਮ ਜਿਹੜਾ ਉਹ ਚੀਜ਼ਾਂ ਇੱਧਰ ਉੱਧਰ ਰੱਖ ਦਿੰਦਾ ਨਾ, ਸਵੇਰੇ ਜਦੋਂ ਜਾਂਦਾ ਉਸ ਤੋਂ ਬਾਅਦ ਬੁੱਕਸ ਵਗੈਰਾ ਸਾਰੀਆਂ ਕੱਢ ਕੇ ਇੱਥੇ ਹੀ ਰੱਖ ਦਿੰਦਾ। ਅਤੇ ਵੈਸੇ ਮੈਨੂੰ ਬਹੁਤ ਵਾਰੀ ਕਿਹਾ ਕਿ ਤੂੰ ਪ੍ਰੋਪਰ ਆਪਣੀਆਂ ਚੀਜ਼ਾਂ ਰੱਖਿਆ ਕਰ, ਪਰ ਰਾਤ ਨੂੰ ਉਹਨੇ ਪੂਰਾ ਆਪਣੇ ਬੈੱਡਾਂ ਦੇ ਢੋਆਂ ਲਾਗੇ ਸਾਰਾ ਸਮਾਨ ਆਪਣਾ ਰੱਖ ਕੇ ਸੌਣਾ ਹੁੰਦਾ। ਅਤੇ ਫਿਰ ਮੈਂ ਇੱਥੇ ਬੈੱਡ ਸ਼ੀਟ ਝਾੜਨ ਲੱਗ ਗਈ। ਅਤੇ ਗਰਮ ਸ਼ੀਟਾਂ ਇਹ ਵਾ ਕਿ ਬੈੱਡ ਸ਼ੀਟਾਂ ਵਿਛਾ ਤਾਂ ਲਈਦੀਆਂ, ਭਾਰੀਆਂ ਲੱਗਦੀਆਂ ਪਰ ਸੋਹਣੀਆਂ ਲੱਗਦੀਆਂ, ਪਰ ਨਿੱਘੀਆਂ ਨਿੱਘੀਆਂ ਰਹਿੰਦੀਆਂ। ਅਤੇ ਇਹ ਤੋਂ ਬੈੱਡ ਸ਼ੀਟ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਸਾਰੀ ਡਸਟਿੰਗ ਵਗੈਰਾ ਜਿਹੜੀ ਸੀ ਸਾਰੀ ਉਹ ਕਰਾਂਗੀ। ਅੱਜ ਮੈਂ ਜਾਲੀਆਂ ਦਰਵਾਜ਼ੇ ਸਾਰੇ ਸਾਫ਼ ਕਰਨੇ ਆ। ਅਤੇ ਰੀਤਾ ਜਿਹੜੀ ਉਹ ਸਾਰੇ ਮੈਟ ਵਗੈਰਾ ਝਾੜਨ ਲੱਗ ਗਈ। ਅਤੇ ਫਿਰ ਮੈਂ ਇੱਧਰੋਂ ਇਹ ਬੈੱਡ ਸ਼ੀਟ ਇਹ ਰੂਮ ਸਾਰਾ ਸਾਫ਼ ਕੀਤਾ। ਅਤੇ ਇੱਥੇ ਫਿਰ ਮੈਂ ਇਸ ਤੋਂ ਬਾਅਦ ਮੈਂ ਇਹ ਡਰੈਸਿੰਗ ਟੇਬਲ ਸਾਫ਼ ਕਰਨ ਲੱਗੀ। ਅਤੇ ਜਿਹੜਾ ਇਹ ਟਰੇਅ ਅੱਗੇ ਰੱਖੀ ਹੋਈ ਨਾ, ਇਹਦੇ ਵਿੱਚ ਹਮੇਸ਼ਾ ਹੀ ਚੀਜ਼ਾਂ ਸਾਰੀਆਂ ਸੰਭਾਲ ਕੇ ਰੱਖੀ ਦੀਆਂ, ਪਰ ਫਿਰ ਵੀ ਕਰਦੇ ਕਰਦੇ ਇੱਧਰ ਉੱਧਰ ਚੀਜ਼ ਹੋ ਜਾਂਦੀ ਹੈ। ਅਤੇ ਇਹਨੂੰ ਮੈਂ ਸਾਰੀਆਂ ਚੀਜ਼ਾਂ ਨੂੰ ਕੱਢ ਕੇ ਬਾਹਰ ਅਤੇ ਇਹਨੂੰ ਵਿੱਚੋਂ ਸਾਫ਼ ਕੀਤਾ, ਪਰ ਫਿਰ ਵੀ ਇਹਦੇ 'ਚ ਡਸਟ ਹੈਗੀ ਸੀਗੀ। ਪਤਾ ਨਹੀਂ ਕਿੱਥੋਂ ਡਸਟ ਆਉਂਦੀ, ਵੇਖੋ ਘਰ ਬੰਦ ਹੋਣ ਕਰਕੇ ਫਿਰ ਵੀ ਨਿੱਕਾ ਨਿੱਕਾ ਕੰਮ ਕਰਦੇ ਰਹੋ ਅਤੇ ਨਾਲ ਨਾਲ ਘਰ ਸਾਫ਼ ਰਹਿੰਦਾ। ਅਤੇ ਇੱਧਰੋਂ ਫਿਰ ਮੈਂ ਸਾਰਾ ਇਹਨੂੰ ਟਰੇਨ 'ਚੋਂ ਸਮਾਨ ਕੱਢ ਕੇ ਅਤੇ ਇਹਦੇ ਵਿੱਚ ਸਾਰਾ ਰੱਖ ਦਿੰਦੀ ਹਾਂ। ਅਤੇ ਇਹਦੇ ਨਾਲ ਇਹ ਵਾ ਕਿ ਚਲੋ ਇਸ ਚੀਜ਼ ਜਿਹੜੀ ਸੰਭਾਲੀ ਜਿਹੀ ਰਹਿੰਦੀ ਅਤੇ ਉਹ ਲੱਗਦੀਆਂ ਵੀ ਸੋਹਣੀਆਂ ਇੱਕ ਜਗ੍ਹਾ 'ਤੇ ਪਈਆਂ ਚੀਜ਼ਾਂ। ਅਤੇ ਇਹਨੂੰ ਮੈਂ ਸਾਫ਼ ਕਰਨ ਲੱਗ ਗਈ ਸੀ ਅਤੇ ਰੀਤਾ ਬਾਹਰੋਂ ਝਾੜੂ ਕੱਢਣ ਲੱਗ ਗਈ। ਅਤੇ ਇਸ ਤੋਂ ਬਾਅਦ ਹੁਣ ਮੈਂ ਜਾਲੀਆਂ ਵਗੈਰਾ ਸਾਰੀਆਂ ਜਿਹੜੀਆਂ ਉਹ ਸਾਫ਼ ਕਰਨੇ, ਸ਼ੀਸ਼ੇ ਵਗੈਰਾ ਸਾਫ਼ ਕਰਨੇ। ਅਤੇ ਧੁੰਦ ਪੈਂਦੀ ਹੈ, ਕੋਈ ਡਸਟ ਇੰਨੀ ਆਉਂਦੀ ਨਹੀਂ, ਅਤੇ ਫਿਰ ਵੀ ਵੇਖ ਲਓ ਹੁੰਦਾ। ਅਤੇ ਰੀਤਾ ਝਾੜੂ ਮਾਰਨ ਲੱਗ ਗਈ ਫਟਾਫਟ ਅਤੇ ਮੈਂ ਇੱਧਰ ਦਰਵਾਜ਼ੇ ਵਗੈਰਾ ਸਾਫ਼ ਕੀਤੇ। ਨਿੱਕੇ ਨਿੱਕੇ ਕੰਮ ਜਿਹੜੇ ਸੀ ਉਹ ਮੈਂ ਕੀਤੇ। ਅੱਜ ਬਾਥਰੂਮ ਦਾ ਸੀਗਾ, ਬਾਥਰੂਮ ਸਾਫ਼ ਸਾਰਾ ਕੀਤਾ। ਠੰਡ ਦੇ ਵਿੱਚ ਦਿਲ ਤਾਂ ਨਹੀਂ ਕਰਦਾ ਕੰਮ ਕਰਨ ਨੂੰ, ਪਰ ਇਹ ਵਾ ਕਿ ਜਦੋਂ ਇੱਕ ਵਾਰੀ ਲੱਗ ਜਾਓ ਤਾਂ ਫਿਰ ਕੰਮ ਹੋ ਜਾਂਦਾ।
ਤੇ ਫਿਰ ਇੱਧਰੋਂ ਮੈਂ ਸਾਰੀ ਸਫਾਈ ਕਰਕੇ ਤੇ ਉਸ ਤੋਂ ਬਾਅਦ ਫਿਰ ਮੈਂ ਫਰਿੱਜ ਦੇ ਉੱਪਰ ਇਹ ਸਾਰਾ ਸੀ, ਇਹ ਵੱਲ ਇੱਥੇ ਕੱਪੜਾ ਮਾਰਿਆ। ਵੈਸੇ ਕੋਲੀਨ ਦੇ ਨਾਲ ਮੈਂ ਸਾਫ਼ ਕਰਦੀ ਰਹਿੰਦੀ ਹੁੰਦੀ ਹਾਂ। ਅਤੇ ਇੱਧਰ ਮੈਂ ਹੁਣ ਇਸ ਟਾਈਮ 'ਤੇ ਸਾਰੇ ਦਰਵਾਜ਼ੇ ਵਗੈਰਾ ਸਾਫ਼ ਕਰ ਲਏ ਸੀ। ਇੱਕ ਵਾਰੀ ਸੁੱਕਾ ਕੱਪੜਾ ਮਾਰਿਆ, ਇੱਕ ਵਾਰੀ ਗਿੱਲਾ ਕੱਪੜਾ ਮਾਰਿਆ ਸਾਰੇ। ਅਤੇ ਰੀਤਾ ਪੋਚੇ ਲਾਉਣ ਲੱਗ ਗਈ ਸੀਗੀ। ਅਤੇ ਉਸ ਤੋਂ ਬਾਅਦ ਮੈਂ ਫਰਿੱਜ ਵਗੈਰਾ ਸਾਫ਼ ਕਰਕੇ ਦਰਵਾਜ਼ੇ ਇੱਧਰ ਦੇ ਵੀ ਸਾਫ਼ ਸਾਰੇ ਕੀਤੇ, ਦੂਸਰੇ ਰੂਮਾਂ ਦੇ ਵੀ ਕੀਤੇ, ਬਾਹਰ ਰੇਲਿੰਗ ਵਗੈਰਾ ਸਾਰੀ ਅੱਜ ਸਾਫ਼ ਕੀਤੀ, ਪੌੜੀਆਂ ਦੀ ਰੇਲਿੰਗ ਵੀ ਸਾਰੀ ਸਾਫ਼ ਕੀਤੀ। ਮਤਲਬ ਮੋਸਟਲੀ ਮੈਨੂੰ ਘੰਟਾ ਲੱਗ ਗਿਆ ਸਾਰਾ ਸਫਾਈ ਕਰਦੇ ਨੂੰ। ਅਤੇ ਇਹ ਕਿ ਘਰ ਮਤਲਬ ਇਹ ਵਾ ਕਿ ਇੱਕ ਵਾਰੀ ਕਰਦੇ ਰਹੋ ਨਾ, ਹਫ਼ਤੇ 'ਚ ਇੱਕ ਵਾਰੀ ਡੀਪ ਕਲੀਨਿੰਗ ਕਰ ਲਓ ਅਤੇ ਫਿਰ ਠੀਕ ਰਹਿੰਦਾ। ਵੈਸੇ ਉਂਝ ਉੱਪਰ ਉੱਪਰੋਂ ਹੱਥ ਮਾਰਦਾ ਰਹਿੰਦਾ, ਪਰ ਇੱਕ ਵਾਰੀ ਡੀਪ ਕਲੀਨਿੰਗ ਕਰਨੀ ਪੈਂਦੀ ਸਾਰੀ। ਅਤੇ ਇਹਦੇ ਕਰਨ ਤੋਂ ਬਾਅਦ ਫਿਰ ਮੈਂ ਹੁਣ ਕਿਚਨ 'ਚ
ਕੰਮ ਹੋ ਗਏ ਸਾਰੇ, ਡਸਟਿੰਗ ਹੋ ਗਈ, ਸਫਾਈ ਹੋ ਗਈ, ਬਰਤਨ ਸਾਫ਼ ਹੋ ਗਏ, ਬਾਥਰੂਮ ਸਾਫ਼ ਹੋ ਗਏ, ਸਾਰੇ ਕੰਮ ਕੰਪਲੀਟ ਕਰ ਲਏ ਮੈਂ, ਦਰਵਾਜ਼ੇ ਵਗੈਰਾ ਸਾਰੇ ਸਾਫ਼ ਹੋ ਗਏ ਤੇ ਟਾਈਮ ਹੋ ਗਿਆ 12:30 ਵਜੇ ਦਾ। ਤੇ ਹੁਣ ਆਈ ਮੈਂ ਕਿਚਨ 'ਚ ਤੇ ਚਨਿਆਂ ਦੀ ਸਬਜ਼ੀ ਪਈ ਸੀ ਤੇ ਮੈਂ ਕਿਹਾ ਚਲੋ ਨਾਲ ਰਾਈਸ ਬਣਾ ਲੈਣੇ। ਰਾਈਸ ਬਣਾ ਲਾ, ਖਾ ਲੋਗੇ?
ਹਾਂਜੀ, ਚਾਹ ਬਣਾਓ ਪਹਿਲਾਂ।
ਤੇ ਨਾਲੇ ਬਣਾਉਣੇ ਚਾਹ ਤੇ ਨਾਲੇ ਇੱਕ ਸਾਈਡ ਤੇ ਰਾਈਸ ਉਬਲਨੇ ਬਣਾਵਾਂਗੀ। ਤੇ ਬਣੇ ਰਹੋ। ਤੇ ਠੰਡ ਬਹੁਤ ਹੋ ਗਈ ਆ, ਹੁਣੇ ਧੁੱਪ ਲੱਗੀ ਸੀ, ਫੇਰ ਬੱਦਲ ਹੋ ਗਏ ਸਾਰੇ ਤੇ ਬੜਾ ਮੌਸਮ ਖਰਾਬ ਹੈ। ਦਰਵਾਜ਼ੇ ਵਗੈਰਾ ਸਾਰੇ ਸਾਫ਼ ਮਤਲਬ ਮੈਂ ਕਰ ਲਏ ਅੱਜ। ਤੇ ਅੱਜ ਕਾਫੀ ਕੰਮ ਸੀ ਜਿਹੜੇ ਮੈਂ ਕੰਮ ਨਿਬੇੜ ਚੁੱਕੀ ਹਾਂ। ਤੇ ਹੁਣ ਇਸ ਤੋਂ ਬਾਅਦ ਹੁਣ ਦੇਖਦੀ ਹਾਂ ਦੁਪਹਿਰ ਦਾ ਖਾਣ ਦਾ ਵੀ ਹੁਣ ਹੋ ਗਿਆ, ਭੁੱਖ ਵੀ ਲੱਗਣ ਲੱਗ ਗਈ, ਕੁਛ ਕੀ ਬਣਾ ਕੇ ਖਾਵਾਂ ਕੁਛ, ਕਿਉਂਕਿ ਸਵੇਰੇ ਫਰੂਟ ਖਾਧਾ ਸੀ ਤੇ ਹੁਣ ਭੁੱਖ ਲੱਗ ਗਈ ਆ। ਤੇ ਹੁਣ ਮੈਂ ਚਾਹ ਬਣਾਉਂਦੇ ਹਾਂ, ਇੱਕ ਅੱਧਾ ਬ੍ਰੈਡ ਦਾ ਪੀਸ ਲੈਂਦੀ ਹਾਂ ਤੇ ਥੋੜ੍ਹੇ ਪਕੌੜੇ ਵਗੈਰਾ ਪਏ, ਉਹਨਾਂ ਨੂੰ ਗਰਮ ਕਰਦੇ ਖਾਂਦੇ ਆ। ਤੇ ਬਣੇ ਰਹੋ ਇੱਦਾਂ ਹੀ ਮੇਰੇ ਨਾਲ।
ਅਤੇ ਹੁਣ ਮੈਂ ਆ ਗਈ ਕਿਚਨ 'ਚ। ਕਿਚਨ 'ਚ ਹੁਣ ਮੈਂ ਲੱਗ ਗਈ ਸੀ ਇੱਥੇ ਚਾਹ ਬਣਾਉਣ ਵਾਸਤੇ ਅਤੇ ਨਾਲ ਚਨਿਆਂ ਦੀ ਸਬਜ਼ੀ ਪਈ ਸੀ। ਹੁਣ ਮੈਂ ਰਾਈਸ ਨਾਲ ਰੱਖਣੇ ਸੀ ਇੱਕ ਸਾਈਡ 'ਤੇ। ਪਹਿਲਾਂ ਮੈਂ ਚਲ ਚਾਹ ਬਣਾ ਲੈਂਦੇ ਹਾਂ ਅਤੇ ਇੱਕ ਸਾਈਡ 'ਤੇ ਮੈਂ ਚਾਵਲ ਰੱਖ ਲਏ ਅਤੇ ਸਬਜ਼ੀ ਨੂੰ ਗਰਮ ਕਰ ਲਿਆ। ਅਤੇ ਟਾਈਮ ਇੱਥੇ ਮੈਂ ਦੱਸਾਂ, 12 ਵਜੇ ਆ ਗਈ ਸੀਗੀ ਰੀਤਾ ਅਤੇ ਸਫਾਈ ਕਰਕੇ ਉਹ ਚਲੇ ਗਈ ਸੀ। ਅਤੇ ਉਸ ਤੋਂ ਬਾਅਦ ਮੈਂ ਚਾਹ ਬਣਾਈ। ਉਹਨੂੰ ਕਿਹਾ ਮੈਂ ਚਾਹ ਪੀ ਲੈਂਦੀ, ਮੈਂ ਚਾਹ ਨਹੀਂ ਪੀਣੀ, ਮੈਂ ਦੀਦੀ ਜਲਦੀ ਜਾਣਾ। ਅਤੇ ਫਿਰ ਮੈਂ ਚਾਹ ਬਣਾਈ ਅਤੇ ਨਾਲ ਇੱਕ ਅੱਧਾ ਟੋਸਟ ਵਗੈਰਾ ਮੈਂ ਬਣਾਇਆ ਆਪਣੇ ਵਾਸਤੇ ਖਾਣ ਨੂੰ। ਮੈਨੂੰ ਭੁੱਖ ਲੱਗ ਗਈ ਸੀ ਕਿ ਕੰਮ ਕਰਦੇ ਰਹੋ ਤਾਂ ਫਿਰ ਲੱਗਣ ਲੱਗ ਜਾਂਦੀ ਭੁੱਖ ਤਾਂ ਲੱਗਦੀ ਹੈ ਬੰਦੇ ਨੂੰ। ਅਤੇ ਇੱਥੇ ਮੈਂ ਰਾਈਸ ਰੱਖ ਲਏ। ਫਿਰ ਪਹਿਲਾਂ ਮੈਂ ਉਬਲਣੇ ਰੱਖਣੇ ਸੀ ਅਤੇ ਫਿਰ ਮੈਂ ਚਲੋ ਇਹਨੂੰ ਥੋੜ੍ਹਾ ਤੜਕਾ ਲਾ ਕੇ, ਵਰਿਆਮ ਦੇ ਕਰਕੇ ਨਾ ਥੋੜ੍ਹਾ ਹੁੰਦਾ ਕਿ ਚੌਲ ਵੀ ਵਾਈ ਹੁੰਦੇ ਆ ਨਾ, ਅਤੇ ਇਸ ਕਰਕੇ ਮੈਂ ਥੋੜ੍ਹਾ ਘਿਓ ਪਾਇਆ। ਫਿਰ ਮੈਂ ਉਹਦੇ ਵਿੱਚ ਥੋੜ੍ਹੀ ਜਿਹੀ ਹਿੰਗ ਪਾ ਦਿੱਤੀ ਚੌਲਾਂ 'ਚ ਅਤੇ ਥੋੜ੍ਹਾ ਦੇਸੀ ਘਿਓ ਹੀ ਪਾਇਆ ਸੀ, ਜੀਰਾ ਪਾਇਆ ਔਰ ਨਾਲ ਲੌਂਗ ਪਾ ਤੇ ਤਿੰਨ ਚਾਰ। ਇਹਦੇ ਨਾਲ ਇਹ ਕਿ ਚੌਲ ਵਾਈ ਨਹੀਂ ਲੱਗਦੇ ਫਿਰ। ਅਤੇ ਨਾਲ ਮੈਂ ਚੌਲ ਬਣਾ ਲਏ। ਅੱਜ ਦੁਪਹਿਰ ਦਾ ਕੰਮ ਮੇਰਾ ਜਿਹੜਾ ਸੀ ਮੋਸਟ 12, 12:30, 1 ਵਜੇ ਤੱਕ ਮੈਂ ਸਾਰੀ ਰੋਟੀ ਵਗੈਰਾ ਸਾਰੀ ਬਣਾ ਲਈ ਸੀ। ਅਤੇ ਮੈਂ ਕਿਹਾ ਇਸ ਤੋਂ ਬਾਅਦ ਮੈਂ ਲਾਈਵ ਵੀ ਆਉਣਾ।
ਤੇ ਅੱਜ ਦਾ ਕੰਮ ਮੈਂ ਇੱਦਾਂ ਕਰ ਲਿਆ ਸੀਗਾ ਜਲਦੀ। ਅੱਜ ਮੈਂ ਸਵੇਰ ਤੋਂ ਉੱਠੀ ਸੀ, ਜਲਦੀ ਕੰਮ ਮੁੱਕ ਗਿਆ ਸੀ ਅੱਜ ਮੇਰਾ ਸਾਰਾ। ਤੇ ਛੋਟੇ ਛੋਟੇ ਕੰਮ ਕਰਦੇ ਰਹੋ ਤੇ ਚਲੋ ਹੋ ਜਾਂਦਾ। ਤੇ ਇੱਦਾਂ ਮੈਂ ਪਾਣੀ ਜਿਹੜਾ ਮਿਣ ਕੇ ਪਾ ਲਿਆ, ਫਿਰ ਮੈਂ ਰਾਈਸ ਜਿਹੜੇ ਭਿਉਂ ਕੇ ਰੱਖੇ ਸੀ ਉਹ ਪਾ ਦਿੱਤੇ ਤੇ ਸਿਮ ਕਰ ਦਾਂਗੀ, ਹੌਲੀ ਹੌਲੀ ਚੌਲ ਬਣ ਜਾਣਗੇ ਤੇ ਚਾਹ ਹੁਣ ਅਸੀਂ ਪੀ ਲਾਂਗੇ ਬਣ ਕੇ ਚਾਹ। ਇੱਧਰ ਚੌਲ ਇੱਕ ਸਾਈਡ 'ਤੇ ਧਰ ਦਿੱਤੇ ਤੇ ਨਾਲ ਚਾਹ ਬਣ ਗਈ। ਫਿਰ ਛੋਟੇ ਛੋਟੇ ਬਰਤਨ ਜਿਹੜੇ ਸੀ ਥੋੜ੍ਹੇ, ਉਹ ਵੀ ਮੈਂ ਸਾਫ਼ ਕਰਤੇ ਸੀ ਨਾਲ ਲੱਗਦੇ ਆ। ਤੇ ਠੰਡ ਬਹੁਤ ਹੋ ਗਈ ਆ, ਠੰਡ ਇੱਦਾਂ ਲੱਗਦਾ ਕਿ ਪਤਾ ਨਹੀਂ ਕੀ, ਇੱਕ ਦਿਨ ਧੁੱਪ ਲੱਗਦੀ, ਇੱਕ ਦਿਨ ਬੱਦਲਵਾਈ ਜਿਹੀ ਬਣੀ ਰਹਿੰਦੀ ਆ। ਤੇ ਜਿਹੜੇ ਪਕੌੜੇ ਪਏ ਸੀ, ਫਿਰ ਮੈਂ ਚਲੋ ਪਕੌੜੇ ਇਹਨਾਂ ਨੂੰ ਚਾਹ ਦੇ ਨਾਲ ਗਰਮ ਕਰ ਲੈਂਦੇ ਹਾਂ ਤੇ ਨਾਲ ਮੈਂ ਬ੍ਰੈਡ ਦੇ ਨਾਲ ਫਿਰ ਪਕੌੜੇ ਹੀ ਲੈ ਲਏ ਸੀਗੇ। ਤੇ ਤਵੇ ਦੇ ਉੱਤੇ ਗਰਮ ਇੰਨੇ ਸੋਹਣੇ ਪਕੌੜੇ ਹੋ ਗਏ ਨਾ, ਜਿੱਦਾਂ ਇੱਦਾਂ ਲੱਗਣ ਜਿਵੇਂ ਨਵੇਂ ਐ ਹੁਣੇ ਬਣਾ ਕੇ ਰੱਖੇ ਹੁੰਦੇ। ਤੇ ਥੋੜ੍ਹੇ ਥੋੜ੍ਹੇ ਮੈਂ ਵੀ ਲਏ, ਥੋੜ੍ਹੇ ਹਸਬੈਂਡ ਲਏ ਤੇ ਫਿਰ ਮੈਂ ਇਹ ਖਾਧੇ। ਤੇ ਇਸ ਤੋਂ ਬਾਅਦ ਅਸੀਂ ਫਿਰ ਰੋਟੀ ਖਾਣ ਨੂੰ ਦਿਲ ਨਹੀਂ ਸੀ ਕਰਦਾ, 3 ਹੀ ਵੱਜ ਗਿਆ, 3:30 ਵਜੇ ਜਾ ਕੇ ਰੋਟੀ ਖਾਧੀ ਹੋਣੀ ਆ। ਤੇ ਪਕੌੜੇ।
ਹਾਂਜੀ ਫਰੈਂਡਸ, ਚਾਹ ਮੇਰੀ ਬਣ ਗਈ ਆ ਤੇ ਰਾਈਸ ਮੈਂ ਰੱਖ ਦਿੱਤੇ ਨੇ ਤੇ ਪਕੌੜੇ ਮੈਂ ਗਰਮ ਕਰ ਰਹੀ ਹਾਂ ਤੇ ਇਹ ਖਾਂਦੇ ਹੁਣ ਅਸੀਂ। ਤੇ ਅੱਜ ਦਾ ਵਲੌਗ ਮੈਂ ਇੱਥੇ ਖਤਮ ਕਰਦੀ ਹਾਂ। ਕੱਲ ਤੋਂ ਲੈ ਕੇ ਆਉਂਦੇ ਇੱਕ ਛੋਟਾ ਜਿਹਾ ਵਲੌਗ ਹੋਰ ਨਵੀਂ ਵੀਡੀਓ ਦੇ ਨਾਲ ਆਉਂਦੇ ਹਾਂ। ਜੇ ਤਾਂ ਥੋੜਾ ਜਿਹਾ ਵੀ ਮੇਰਾ ਵੀਡੀਓ ਅੱਛੀਆਂ ਲੱਗਦੀਆਂ ਜਾਂ ਵਧੀਆ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਵਧੀਆ ਵਧੀਆ। ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ, okay, bye bye, take care.